ਕਾਠਗੜ੍ਹ ਮੋੜ ਤੇ ਤੇਲ ਪਵਾ ਕੇ ਕਾਰ ਸਵਾਰ ਹੋਏ ਰਫੂ ਚੱਕਰ। ਕਾਠਗੜ੍ਹ ਬੀਤੇ ਦਿਨ ਬਲਾਚੌਰ ਰੋਪੜ ਰਾਜਮਾਰਗ ਤੇ ਕਾਠਗੜ੍ਹ ਮੋੜ ਦੇ ਨੇੜੇ ਲਾਗੇ ਨਿਆਰਾ ਕੰਪਨੀ ਦੇ ਪੈਟਰੋਲ ਪੰਪ ਤੋਂ ਕਾਰ ਵਿੱਚ ਤੇਲ ਪਵਾ ਕੇ ਕਾਰ ਸਵਾਰ ਮੌਕੇ ਤੇ ਫਰਾਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਿਆਰਾ ਕੰਪਨੀ ਦੇ ਪੈਟਰੋਲ ਪੰਪ ਦੇ ਮੈਨੇਜਰ ਰੋਸ਼ਨ ਲਾਲ ਨੇ ਦੱਸਿਆ ਕਿ ਬੀਤੀ ਸ਼ਾਮ ਨੂੰ ਸਮੇਂ ਇੱਕ ਵਰਨਾ ਕਾਰ PB 02 PG 3323 pump ਤੇ ਆਈ, ਜਿਸ ਵਿੱਚ ਚਾਲਕ ਸਮੇਤ ਤਿੰਨ ਵਿਅਕਤੀ ਸਵਾਰ ਸਨ। ਕਾਰ ਚਾਲਕ ਨੇ ਉਸ ਗੱਡੀ ਦੇ ਵਿੱਚ 1500 ਰੁਪਏ ਦਾ ਪੈਟਰੋਲ ਪਾਉਣ ਲਈ ਕਿਹਾ ਤਾਂ ਕਹਿੰਦੇ ਨੇ ਜਿਉਂ ਹੀ ਤੇਲ ਪਾਇਆ ਗਿਆ ਤਾਂ ਅੱਖ ਝਪਕਦਿਆਂ ਹੀ ਕਾਰ ਚਾਲਕ ਪੈਸੇ ਬਿਨਾਂ ਦਿੱਤੇ ਹੀ ਫਰਾਰ ਹੋ ਗਿਆ। ਉੱਥੇ ਉਹਨਾਂ ਨੇ ਦੱਸਿਆ ਕਿ ਪੰਪ ਦੇ ਕਰਿੰਦਿਆਂ ਨੇ ਕਾਰ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਕਾਰ ਸਵਾਰ ਦੇਖਦੇ ਹੀ ਦੇਖਦੇ ਰਫੂ ਚੱਕਰ ਹੋ ਗਿਆ। ਰੋਸ਼ਨ ਲਾਲ ਨੇ ਵੀ ਦੱਸਿਆ ਕਿ ਇਹ ਸਾਰੀ ਘਟਨਾ ਦੀ ਫੁਟੇਜ ਪੰਪ ਤੇ ਲੱਗੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਨੇ ਥਾਣਾ ਕਾਠਗੜ੍ਹ ਦੀ ਪੁਲਿਸ ਨੂੰ ਕਾਰ ਦਾ ਨੰਬਰ ਦੱਸ ਕੇ ਕਾਰ ਸਵਾਰਾਂ ਤੇ ਕਾਰਵਾਈ ਕਰਨ ਦੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ।
ਹਾਂਜੀ ਸਰ, ਸਰ ਤੁਹਾਡਾ ਨਾਮ ਕਿਆ ਹੈ ਜੀ?
ਰੋਸ਼ਨ ਲਾਲ।
ਸਰ, ਇਹ ਜਿਹੜੀ ਤੁਹਾਡੇ ਨਾਲ ਕੱਲ੍ਹ ਇੱਕ ਤੇਲ ਪਾਉਣ ਦੀ ਵਾਰਦਾਤ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਪਰਸੋਂ ਗੱਡੀ ਆਈ ਸੀਗੀ ਸ਼ਾਮੀ 4, 4:15 ਵਜੇ।
ਅੱਛਾ ਜੀ।
ਵਰਨਾ ਗੱਡੀ ਹੈ, ਗੱਡੀ ਦਾ ਨੰਬਰ ਹੈ PB 02 BG 3323।
ਅੱਛਾ ਜੀ।
ਤੇ 1500 ਦਾ ਤੇਲ ਪਾਇਆ ਸੀ ਉਹਨਾਂ ਨੇ। ਤੇਲ ਪਾ ਕੇ ਪੇਮੈਂਟ ਕਰੀ ਨਹੀਂ, ਪੇਮੈਂਟ ਦਿੱਤੇ ਬਿਨਾਂ ਭੱਜ ਗਏ ਜੀ ਲੈ ਕੇ।
ਅੱਛਾ, ਤੁਸੀਂ ਇਹਦੇ ਬਾਰੇ ਕੋਈ ਥਾਣਾ ਕਾਠਗੜ੍ਹ 'ਚ ਵੀ ਸ਼ਿਕਾਇਤ ਵਗੈਰਾ ਦਿੱਤੀ?
ਜੀ ਜੀ, ਉੱਥੇ ਦਰਖਾਸਤ ਦਿੱਤੀ ਗਈ ਉਹਨਾਂ ਦੇ ਖਿਲਾਫ।
ਅੱਛਾ ਜੀ।
ਜੋ ਕਿ ਕਾਰਵਾਈ ਕੀਤੀ ਜਾਵੇ ਉਹਨਾਂ ਖਿਲਾਫ।
ਇਹ ਆਪਣਾ ਪੰਪ ਕਿਹੜੀ ਕੰਪਨੀ ਦਾ ਤੇ ਕਿੱਥੇ ਪੈਂਦਾ ਜੀ?
ਇਹ ਨਿਆਰਾ ਪੰਪ ਆ ਜੀ, ਕਾਠਗੜ੍ਹ।
ਅੱਛਾ ਜੀ।
ਬਲਾਚੌਰ, ਡਿਸਟ੍ਰਿਕਟ ਨਵਾਂਸ਼ਹਿਰ 'ਚ ਪੈਂਦਾ।
ਅੱਛਾ ਜੀ, ਹਾਈਵੇ ਤੇ ਜੀ?
ਹਾਈਵੇ ਤੇ, ਮੇਨ ਹਾਈਵੇ ਤੇ, ਜਲੰਧਰ ਤੋਂ ਚੰਡੀਗੜ੍ਹ।
ਠੀਕ ਹੈ, thank you sir.